ਰਹੇ ਹਾਂ ਫਿਊਚਰ ਵਾਸਤੇ ਵੀ। ਆਇਆ ਜਿਹੜੀ ਥਾਪਰ ਯੂਨੀਵਰਸਿਟੀ ਪਟਿਆਲਾ ਹੈ ਜੀ, ਉਹ ਆਪਣਾ ਸੈਟੇਲਾਈਟ ਲਾਂਚ ਕਰ ਰਹੇ ਆ। ਇਸ ਲੈਵਲ ਤੇ ਉਹ ਇੰਜੀਨੀਅਰਿੰਗ ਚ ਅੱਗੇ ਚਲੇ ਗਏ ਕਿ ਉਹਨਾਂ ਨੇ ਇਜਾਜ਼ਤ ਲੈ ਲਈ ਹੈ, ਆਪਣਾ ਸੈਟੇਲਾਈਟ ਲਾਂਚ ਕਰ ਰਹੇ ਆ। ਫਿਊਚਰ ਦੇ ਵਿੱਚ ਸਾਨੂੰ ਕਿਸੇ ਵੀ ਅ, ਅੰਦਾਜ਼ਾ ਲਾਉਣ ਵਾਸਤੇ ਸੈਟੇਲਾਈਟ ਜਿਹੜੇ ਇਮੇਜਿਸ ਨੇ, ਉਹ ਸਾਡੇ ਕੋਲੇ, ਉਹਨਾਂ ਕੋਲੇ ਆਪਣਾ ਹੀ ਉੱਥੇ ਕੰਟਰੋਲ ਰੂਮ ਹੋਊਗਾ, ਤਾਂ ਪੰਜਾਬ ਦੇ ਵਿੱਚੋਂ ਹੀ ਅਸੀਂ ਉਹਨੂੰ ਅ, ਜਿਹੜਾ ਆਪਰੇਟ ਕਰ ਸਕਦੇ ਹਾਂ। ਉਹ ਉਹ ਸਾਡੀ ਹੈਲਪ ਕਰਨ ਨੂੰ ਹਰ ਕਿਸਮ ਦੀ ਤਿਆਰ ਨੇ ਜੀ। ਅੱਜ ਮੈਂ ਇਸੇ ਕਰਕੇ ਸਾਰੇ ਅੰਕੜੇ ਦੱਸ ਰਿਹਾ ਕਿ ਕਿਉਂਕਿ ਬਿੱਲ ਆਉਣੇ ਨੇ, ਉਹ ਡੀਸਿਲਟਿੰਗ ਦੇ ਬਿੱਲ ਆਉਣੇ ਨੇ ਜਾਂ ਮੁਆਵਜ਼ੇ ਦੇ ਬਿੱਲ ਆਉਣੇ ਨੇ। ਤੇ ਬਾਕੀ ਜਿੰਨੇ ਵੀ ਮੇਰੇ ਕੋਲੇ ਅ, ਸਾਰੀਆਂ ਅਸੀਂ ਉਹਨਾਂ ਨੂੰ ਲਿਖਿਆ ਸੀਗਾ ਕਿ ਤੇਤੀ ਪਰਸੈਂਟ ਦਾ ਤੁਸੀਂ ਸਤਾਰਾਂ ਹਜ਼ਾਰ ਫਿਕਸ ਕਰ ਦਿਓ ਤੇ ਅਠਾਹਠ ਸੌ ਦੀ ਬਜਾਏ ਤੁਸੀਂ ਸਾਨੂੰ ਸਟੇਟ ਗਵਰਨਮੈਂਟ ਕੰਟਰੀਬਿਊਸ਼ਨ ਬਿਆਸੀ ਸੌ ਪਰ ਏਕੜ ਹੋ ਜੂਗੀ ਤੇ ਪੰਦਰਾਂ ਹਜ਼ਾਰ ਸਾਨੂੰ ਤੁਸੀਂ ਪਰ ਏਕੜ ਫਾਰਮਰ ਨੂੰ ਮਿਲ ਜੇ ਜਿਹੜਾ ਤੇਤੀ ਪਰਸੈਂਟ ਦਾ। ਪੰਜਾਹ ਹਜ਼ਾਰ ਰੁਪਏ ਅਸੀਂ ਪਰ ਏਕੜ ਉਹਨਾਂ ਨੂੰ ਮੰਗ ਕੀਤੀ, ਪਰ ਉਹ ਕਹਿੰਦੇ ਵੀ ਸਾਡੇ ਤਾਂ ਇਹੀ ਰੇਟ ਨੇ, ਅਸੀਂ ਹੋਰ ਨਹੀਂ ਦੇ ਸਕਦੇ। ਦੁੱਖ ਦੀ ਗੱਲ ਇਹ ਹੈ ਸਰ ਕਿ ਪਰਸੋਂ ਇਹਨਾਂ ਦਾ ਇੱਕ ਮੰਤਰੀ ਕੇਂਦਰ ਦਾ ਆਇਆ ਤੇ ਉਹਨੇ ਉੱਥੇ ਬਿਆਨ ਦਿੱਤਾ, ਕਹਿੰਦਾ ਵੀ ਜਿਹੜਾ ਸੋਲਾਂ ਸੌ ਕਰੋੜ ਰੁਪਈਆ ਹੈ, ਉਹ ਸਿੱਧਾ ਕਿਸਾਨਾਂ ਨੂੰ ਦੇਵਾਂਗੇ, ਪੰਜਾਬ ਸਰਕਾਰ ਨੂੰ ਨਹੀਂ ਦਿੰਦੇ। ਇਹ ਉਹਨਾਂ ਨੇ ਬਿਆਨ ਦਿੱਤਾ ਬੜਾ ਗੈਰ ਜ਼ਿੰਮੇਵਾਰਾਨਾ। ਤੇ ਗੱਲ ਕੀਤੀ ਅਸੀਂ ਕਿ ਜੀ ਫਿਰ ਤੁਸੀਂ ਪੰਜਾਬ ਨੂੰ ਤੁਸੀਂ ਅਨਡਿਕਲੇਅਰ ਯੂਟੀ ਡਿਕਲੇਅਰ ਕਰ ਰੱਖਿਆ ਹੈ। ਤੁਸੀਂ ਫੈਡਰਲ ਸਟਰਕਚਰ ਨੂੰ ਕਿਵੇਂ ਤੋੜ ਰਹੇ ਹੋ, ਇਹਦੇ ਵਾਸਤੇ ਕੌਣ ਜ਼ਿੰਮੇਵਾਰ ਹੋਊਗਾ? ਕਿ ਤੁਸੀਂ ਸਰਕਾਰ ਤੋਂ ਬਿਨਾਂ ਡਾਟਾ ਕਿੱਥੋਂ ਲੈ ਲਓਗੇ ਤੁਸੀਂ? ਗਵਰਨਰ ਤੁਹਾਡਾ ਪ੍ਰਧਾਨ ਮੰਤਰੀ ਨੂੰ ਮਿਲ ਚੁੱਕਿਆ ਹੈ, ਇੱਕ ਸਿਲੈਕਟਡ ਨੋਮੀਨੇਟਡ ਬੰਦਾ। ਇਲੈਕਟਡ ਜਿਹੜੇ ਨੇ, ਉਹਨੂੰ ਪ੍ਰਧਾਨ ਮੰਤਰੀ ਟਾਈਮ ਨਹੀਂ ਦੇ ਰਿਹਾ। ਇਹਦਾ ਮਤਲਬ ਤੁਸੀਂ ਰਾਸ਼ਟਰਪਤੀ ਰਾਜ ਹੀ ਲਾ ਰੱਖਿਆ ਫਿਰ ਫਿਰ ਯੂਟੀ ਬਣਾ ਰੱਖਿਆ ਤੁਸੀਂ। ਤੇ ਜਦੋਂ ਇਹ ਅਸੀਂ ਉੱਥੇ ਵਿਰੋਧ ਕੀਤਾ, ਕੱਲ ਮੰਤਰੀ ਸਾਹਿਬ ਬੜੇ ਪਿਆਰ ਨਾਲ, ਜਿਵੇਂ ਭਾਜਪਾ ਮੁੱਕਰਦੀ ਹੁੰਦੀ ਹੈ, ਬੜੇ ਪਿਆਰ ਨਾਲ ਮੁੱਕਰ ਕੇ ਕਹਿੰਦੇ, ਮੈਂ ਤਾਂ ਕਿਹਾ ਹੀ ਨਹੀਂ ਸੀ, ਤੋੜ ਮੋੜ ਕੇ ਪੇਸ਼ ਕੀਤਾ ਹੈ, ਪੰਜਾਬ ਸਰਕਾਰ ਨੂੰ ਹੀ ਦੇਵਾਂਗੇ, ਕਿਉਂਕਿ ਉੱਪਰੋਂ ਆ ਗਿਆ ਹੋਣਾ ਫੋਨ। ਮੈਂ ਤੁਹਾਨੂੰ ਉਸ- ਉਸ ਦਿਨ ਵੀ ਕਿਹਾ ਸੀ ਸਰ, ਬੋਲਦੇ ਕਿ ਦੋ ਤਿੰਨ ਆਉਂਦੇ ਆ ਹਰ ਰੋਜ਼, ਅ, ਅ, ਜ਼ਿਆਦਾਤਰ ਇਧਰੋਂ ਆਉਂਦੇ ਆ, ਮੰਤਰੀਆਂ ਦੇ ਨਾਮ ਵੀ ਨਹੀਂ ਜਾਣਦੇ। ਦੋ ਤੇ ਦੋ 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 ਤਿੰਨ ਨੂੰ ਜਾਣਦੇ ਆਪਾਂ, ਉਹ ਹੋਰ ਤੇ ਚੱਲਣ ਨਹੀਂ ਦਿੰਦੇ ਕਿਸੇ ਦੀ। ਮੁੜਤਮ ਕੜਗਮ ਜੇ ਆ ਜਾਂਦੇ ਇੱਥੇ, ਉਹ ਸਾਡੇ ਡੀਸੀਆਂ ਨੂੰ ਲੈ ਕੇ ਫਿਰਦੇ ਰਹਿੰਦੇ ਆ, ਹਨਾ? ਉਹ ਕੁਝ ਨਹੀਂ ਕਰਦੇ, ਫੋਟੋਆਂ ਖਿਚਾ ਕੇ ਤੁਰ ਜਾਂਦੇ ਨੇ, ਕੋਈ ਪੁੱਠਾ ਸਿੱਧਾ ਬਿਆਨ ਦੇ ਦਿੰਦੇ ਨੇ, ਬਾਅਦ ਚ ਉਹਨੂੰ ਕਹਿੰਦੇ ਨੇ ਤੋੜ ਮੋੜ ਕੇ ਪੇਸ਼ ਕੀਤਾ ਹੈ। ਸਾਡੇ ਡੀਸੀਆਂ ਨੂੰ ਕੰਮ ਲਾਈ ਫਿਰਦੇ ਅਫਸਰਾਂ ਨੂੰ। ਅਸੀਂ ਉਹਨੂੰ ਕਹਿੰਦੇ ਹਾਂ ਕਿ ਠੀਕ ਹੈ, ਚਲੋ ਫੋਟੋ ਹੋ ਗਈ, ਸਭ ਤੁਸੀਂ ਆਪਦਾ ਜਹਾਜ਼ ਚੜ੍ਹ ਜਾਓ, ਕਿਰਪਾ ਕਰਕੇ ਸਾਨੂੰ ਕੰਮ ਕਰ ਲੈਣ, ਸਾਡੇ ਅਫਸਰਾਂ ਨੂੰ ਕੰਮ ਕਰ ਲੈਣ ਦਿਓ।